ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਆ ਗਿਆ, ਆ ਗਿਆ ਭਾਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਤੇ ਆ ਨਗੀਨਾ ਲੈਣ ਦਾ।
ਮੈਂ ਨਾ ਬਹੁਤ ਸੋਹਣਾ, ਮੈਨੂੰ ਮੱਝਾਂ ਦਾ ਘੱਟ ਤੇ ਇਹਦਾ ਜ਼ਿਆਦਾ ਚਾਅ ਵਾ ਅੱਜ।
ਠੀਕ, ਮੋਬਾਈਲ ਨੰਬਰ ਬੋਲਿਓ।
ਮੋਬਾਈਲ ਨੰਬਰ 7087404611।
ਤੇ ਪਿੰਡ ਜੰਡਿਆਲੇ ਲਾਗੇ?
ਪਿੰਡ ਜੰਡਿਆਲਾ ਗੁਰੂ ਲਾਗੇ ਧੀਰੇਕੋਟ ਪਿੰਡ ਵੀਰ ਜੀ।
ਠੀਕ ਆ।
ਹਾਂਜੀ, ਨਾਂ ਜਤਿੰਦਰ ਸਿੰਘ ਆ।
ਤੇ ਨਾਂ?
ਬਾਕੀ ਆਪਣੇ ਹਿਸਾਬ ਨਾਲ ਜੋ ਮਰਜ਼ੀ ਕਹੀਏ, ਉਹ ਸਰੀਰ ਦੇ ਹਿਸਾਬ ਨਾਲ ਕਹਦੇ ਕੋਈ ਭਰਾ ਇਹ।
ਆਹ ਵੇਖੋ ਜੀ, ਵੀਰ ਨੇ ਵੱਖਰਾ ਹੀ ਪੀਸ ਲੈਣ ਦਾ ਵਾ। ਸਾਡੀ ਵੀਡੀਓ ਤੇ ਪਹਿਲੀ ਵਾਰ ਹੀ ਪੈਣ ਡਿਆ ਏ।
ਆ ਬੂਰੀ ਦਾ ਤੇ ਨੀਲੀ ਦਾ।
ਬੂਰੀ ਦਾ ਤੇ ਨੀਲੀ ਦਾ, ਦੋ ਚੀਜ਼ਾਂ ਲੱਭ ਜਾਣੀਆਂ ਇਹਦੇ ਚੋਂ।
ਹਾਂਜੀ, ਅਜੇ ਖੀਰਾ ਵੀਰ ਜੀ, ਖੀਰਾ।
ਖੀਰਾ ਵਾ?
ਹਾਂਜੀ ਹਾਂਜੀ, ਖੀਰਾ।
ਠੀਕ ਆ। ਖੀਰੇ ਦਾ ਹੈ 38,000 ਦਾ,
ਜੇ ਵੀ ਭਾਅ ਨਾ ਦੇਣਾ ਵੀਰ ਜੀ, 38,000 ਦਾ ਦੇ ਦੇਣਾ ਅੱਜ। 32 ਘੱਟ 40 ਦਾ ਦੇ ਦੇਣਾ।
2 ਘੱਟ 40 ਦਾ। ਤੇ ਇਹ ਵੇਖਿਓ ਵੀ ਸੋਹਣਾ ਵੇਖੋ,
ਸੋਹਣਾ ਬਹੁਤ ਜ਼ਿਆਦਾ ਵੀਰ ਜੀ
ਇਹ ਪੁੱਛਣਗੇ ਲਾਗੇ ਜਾਣਾ ਵੀਰ ਮਾਲਵੇ ਏਰੀਏ ਚ ਆ।
ਇਹ। ਹਾਂ ਹਾਂ, 17 ਕਿਲੋ ਮੈਂ ਕੋ ਦੁੱਧ ਆ ਵੀਰ ਜੀ ਕੋ ਲਿਆਂਦੀ ਵੀ ਉਹਨੇ ਉਧਰੋਂ ਹਰਿਆਣੇ ਵੱਲੋਂ।
ਅੱਛਾ, 17 ਕਿਲੋ।
ਇਹ ਹਾਂ, ਇਹਦੀ ਮਾਂ ਕੋ 17 ਕਿਲੋ ਦੁੱਧ ਆ ਵੀਰ ਜੀ।
ਠੀਕ ਆ। ਤੇ
ਹੁਣ ਤੇ ਘਟ ਗਿਆ, ਉਹ ਤਾਜੀ 7 17 ਕਿਲੋ ਦਿੰਦੀ, ਹੁਣ ਮੰਨ ਲਓ ਇਸ ਟਾਈਮ 13 ਕੁ ਲੀਟਰ ਦੁੱਧ ਆ ਮੈਂ ਕੋ।
ਠੀਕ ਠੀਕ।
ਹਾਂਜੀ, ਹਾਂ, ਇੱਕ ਉਹ ਮੈਂ ਗੱਭਣਿਆ 5 ਮਹੀਨਿਆਂ ਦੀ, ਤੋਕੜ_ਗੱਬਣ ਲਾ ਲਓ।
ਹੋਰ ਵੀ ਆਪਾਂ ਕੋ ਪਹੂਆ ਤੋਕੜ_ਗੱਬਣ, ਤੇ ਦੁੱਧ ਕਿੰਨਾ ਗਾ?
ਦੁੱਧ ਦੁੱਧ ਨਹੀਂ ਭਾਜੀ ਹੈਗਾ, ਐਵੇਂ ਝੂਠ ਮਾਰ ਕੇ ਦੇਣੀ। ਦੁੱਧ ਮਤਲਬ ਧਾਰਾਂ ਹੀ ਵਗਦੀਆਂ ਲਾ ਕੇ ਚੱਲੋ।
ਨੇ ਥਣ ਪਾਸ ਕਰਨ ਵਾਲੇ ਆ, ਤੁਹਾਡੀ ਚੈੱਕ ਪਾਸ ਆ?
ਥਾਣ ਪਾਸ ਕਰਨ ਵਾਲੇ ਆ। ਹਾਂਜੀ ਹਾਂਜੀ, ਬਾਕੀ ਆਪਣੀ ਕੋਈ ਕਰਾ ਕੇ ਖੜੇ, ਕੋਈ ਭਰਾ ਲਾਗੇ ਦਾ ਹੋਵੇ ਤਾਂ ਆਪਣਾ ਡਾਕਟਰ ਲਿਆ ਕੇ ਤੇ ਕਰਕੇ ਚੈੱਕ ਕਰਾ ਕੇ ਖੜੇ।
ਨਹੀਂ, ਤੁਹਾਡੀ ਵੀ ਤਾਂ ਮਤਲਬ ਜ਼ਿੰਮੇਵਾਰੀ ਬਣਦੀ ਆ।
ਬਣਦੀ ਬਣਦੀ ਵੀਰ ਜੀ।
ਹੁਣ ਦੁੱਧ ਥਣ ਵਗਦੇ ਹੀ ਆ ਮਾੜੇ ਮੋਟੇ।
ਹਾਂਜੀ ਹਾਂਜੀ ਹਾਂਜੀ, ਥਾਣ ਵਗਦੇ 5 ਮਹੀਨਿਆਂ ਦੀ ਗੱਭਣ ਵੀਰ ਜੀ।
ਤੇ 5 ਮਹੀਨਿਆਂ ਦੀ ਗੱਭਣ, ਪੰਜਾਂ ਦੀ ਲਾ ਲੇ ਕੋਈ, ਸਾਢੇ ਚੌਂ ਦੀ ਲਾ ਲੇ।
ਉਹ ਤਾਂ ਆਪਣੀ ਚੈੱਕ ਨਹੀਂ, ਪੰਜਾਂ ਤੋਂ ਘੱਟ ਹੋਊਗੀ, ਡਾਕਟਰ ਘੱਟ ਕਹੂਗਾ ਤਾਂ ਆਪਾਂ ਡੰਨ ਭਰਾਂਗੇ।
ਕਿਉਂ ਵੀ ਨਹੀਂ ਨਹੀਂ, ਪਤਾ ਗੱਲ ਕੀ ਨੇ, 10-15 ਦਿਨ ਡੰਗਰ ਉੱਤੇ ਥੱਲੇ ਲੈ ਜਾਂਦੇ ਕਈ ਵਾਰਾਂ।
ਉਹ ਅੱਗਾ ਪਿਛਾ ਹੋ ਜਾਂਦਾ, ਉਹ ਕਹਿੰਦੇ ਬੱਚਾ ਛੋਟਾ ਵੱਡਾ ਵੀ ਹੋ ਜਾਂਦਾ ਉੱਚਾ ਨਹੀਂ।
ਹਾਂ, ਹੋ ਜਾਂਦਾ। ਇਹ ਗੱਲ ਦੱਸੀ ਦੀ ਤਾਂ ਵਾ ਵੀ ਕਈ ਵਾਰਾਂ ਵੀਰ ਕਹਿ ਦਿੰਦੇ 10-15 ਦਿਨ ਲੰਘ ਜਾਣ ਨਾ ਜਦੋਂ ਵੀ ਉੱਤੇ ਲੈ ਗਈ ਆ।
ਹਾਂਜੀ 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 ਹਾਂਜੀ, ਹੋ ਜਾਂਦਾ ਜੀ।
ਤੇ ਬਾਕੀ ਇਹ ਮਿਹਰਬਾਨੀ, ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ ਵੀ ਇਹ ਜ਼ਿੰਮੇਵਾਰੀ ਥੋੜੀ ਜਿਹੀ ਸਮਝਿਆ ਕਰੋ,
ਹਾਂਜੀ, ਹਾਂ, ਆਪਣੀ ਸਮਝਿਆ ਕਰੋ ਵੀ ਆਪਣੀ ਆਪਣੀ ਪਾਸ ਕਰਕੇ ਚੈੱਕ ਕਰਾ ਕੇ।
ਕਿਉਂਕਿ ਜਿੰਨੇ ਪੈਸੇ ਲਾਉਣੇ ਆ ਨਾ, ਉਹ ਜ਼ਿੰਮੇਵਾਰੀ ਸਮਝਿਆ ਕਰ।
ਜੇ ਵੀਰ ਜੀ ਆਪਾਂ ਡੰਗਰ ਲੈਣ ਲੱਗੇ ਚਾਹਾਂ ਬੰਦਿਆਂ ਨੂੰ ਵੀਡੀਓ ਵਿਖਾ ਕੇ ਲੈ ਸਕਦੇ ਨਾ, ਆਪਾਂ ਥਣ ਵੀ ਚੈੱਕ ਕਰ ਸਕਦੇ, ਆਪਾਂ ਆ ਕੇ ਵੇਖ ਵੀ ਸਕਦੇ।
ਕਰ ਸਕਦੇ, ਕਰ ਸਕਦੇ।
ਇੰਨਾ ਕਰ ਲਿਆ ਕਰੋ ਭਰਾ ਬਣ ਕੇ।
ਕਿਉਂਕਿ ਇਹ ਗੱਲ ਜਿਹੜੀ ਹੁੰਦੀ ਆ ਨਾ, ਮੰਨ ਲਓ ਟਾਈਮ ਦੀ 4 ਮਹੀਨੇ 5 ਮਹੀਨੇ ਅੱਧ ਚ ਹੀ ਆ।
ਹਾਂ, ਪਤਾ ਅਗਲਾ ਕੋਈ ਵਾਂਢੀ ਗਲਤ ਮਲਤ ਪਾ ਦੇ, ਕੋਈ ਟੀਕਾ ਗਲਤ ਮਲਤ, ਮੁੜ ਕੇ ਭਾਜੀ ਦਾ ਨਾਂ ਲੱਗ ਜਾਂਦਾ।
ਠੀਕ। ਤੇ ਕਿੰਨਾ ਕੁ ਕਰਨਾ ਮੁੱਲ?
ਉਹ ਆਪਣੀ ਮੁੱਲ ਵੀ ਜੀ ਹਿਸਾਬ ਨਾਲ ਕਰਨਾ ਹੁੰਦਾ ਤੇ ਵਿਕਣੀ ਆ 90,000 ਦੀ ਜੋ ਸੱਜਰ ਹੋਈ। ਹੁਣ ਦੇ ਦੇਣੀ ਵੀਰ ਜੀ 55 ਦੀ ਦੇ ਦਾਂਗੇ, 52 ਦੇ ਦਾਂਗੇ, ਦੇ ਦਾਂਗੇ।
52 ਦੀ।
ਤੁਹਾਡੀ ਵੀਡੀਓ ਤੇ 50 ਦੇ ਦਾਂਗੇ, ਹੋਰ ਦੱਸੋ ਕੀ ਗੱਲ।
ਅੱਛਾ, ਹਾਂ ਨਾ 50,000 ਦੀ।
ਤੁਹਾਡੀ ਵੀਡੀਓ ਦੇਵਾਂਗੇ, ਉਹ ਭਰਾ ਦੀ ਵੀਡੀਓ ਤੇ 52 ਦੇਵਾਂਗੇ, ਤੁਹਾਡੇ ਤੇ 50 ਦੇ ਦਾਂਗੇ, ਕੋਈ ਗੱਲ ਨਹੀਂ।
ਅੱਛਾ, ਠੀਕ ਆ।
ਹਾਂਜੀ
ਤੇ ਹੋਰ ਵੀ ਆਪਾਂ ਕੋਲ ਪਹੂ ਹੈਗੇ ਆ?
ਹਾਂਜੀ ਹਾਂਜੀ, ਆ ਗਾਵਾਂ ਵਾ ਤਿੰਨ ਤੇ ਇੱਕ ਮੈਂ ਵਾ। ਉਦਾਂ ਵਿਖਾ ਦਿਓ, ਨਾਰਮਲ ਵਿਖਾ ਦਿਓ, ਕੋਈ ਨਹੀਂ ਪਾ ਦਾਂਗੇ।
ਠੀਕ ਆ। ਆ ਮੱਝ ਆ ਤਾਜੀ ਸੂਈ ਆ, 20 ਕੁ ਦਿਨਾਂ ਸੂਆ ਹੋਊ ਕਿ 10 ਦਾ?
ਹਾਂਜੀ ਹਾਂਜੀ, ਇਹ 15-20 ਦਿਨਾਂ ਦਾ ਲਾ ਕੇ ਚੱਲੋ।
15-20 ਦਿਨਾਂ ਦਾ।
ਤੇ ਉਹ ਗਾਂ ਵਾ ਇੱਕ ਸੂਈ ਵੱਛੀ ਮਗਰ ਆ।
ਆ ਵੱਛੀ ਆ, ਮੰਨ ਲਓ ਵੀ ਪੂਰੀ ਗਾਂ ਲਾ ਲਓ, ਵੱਛੀ ਲਾ ਲਓ, ਵੱਛੀ ਪਿੱਛੇ ਬਹੁਤ ਸੋਹਣੀ ਆ।
ਹਾਂਜੀ, ਵੱਛੀਆਂ ਹੀ ਅੱਜ ਤਿੰਨਾਂ ਥੱਲੇ ਵੱਛੀਆਂ ਹੀ।
ਤੇ ਅੱਛਾ, ਵੱਛੀਆਂ ਹੀ ਆ।
ਹਾਂਜੀ, ਆਹ ਵੱਡੀ ਹਾਂ, ਤੇ ਇੱਕ ਆਹ ਜੇ ਵੀਰ ਜੀ 10 ਕਿਲੋ ਬੋਲਾ ਜੇ, ਵੱਛੀ ਮਗਰ, ਚੌਵਾਂ ਪੰਜਾਂ ਦਿਨਾਂ ਦੀ ਸੂਈ ਜੇ।
ਆਹ ਵੇਖ ਲਓ, ਵੱਡੀ ਪੂਰੀ ਗਾਂ ਵਾ। ਅੱਛਾ ਜੀ।
ਇਹ ਦੇ ਦੇਣੀ ਆ ਵੀਰ ਜੀ 37,000 ਦੀ।
ਹਾਂ ਨਾ,
ਇੱਕ ਆਹ ਰਾਤੀ ਸੂਈ ਆ, ਥਣ ਵਗਦੇ ਕਰਕੇ ਕੋਈ ਭਰਾ ਆਪਣਾ ਪਾਸ ਕਰਕੇ ਖੜੇ ਜਿੰਨਾ, ਹਾਂ ਬੋਲਾ ਹੀ ਲਾ ਕੇ ਚਲੋ।
ਬੌਲਾ ਹੀ ਆ ਗਏ।
ਰਾਤੀ ਸੂਈ, ਵੱਛੀ ਮਗਰ ਜੇ। ਇਹ ਦੇ ਦੇਣੀ, ਇਹ ਵੀ 37,000 ਦੀ ਦੇ ਦੇਣੀ ਭਾਜੀ। ਨਹੀਂ ਨਹੀਂ, ਸੱਚ ਸੌਰੀ, 1000 ਘੱਟ 40 ਦੀ, 39 ਦੇ ਦਾਂਗੇ ਜੇ 37 ਦੀ ਸਿੱਧਾ ਤੁਹਾਡੀ ਵੀਡੀਓ ਦੇ ਵਾਂਗੂ ਦੇ ਦਾਂਗੇ ਭਾਜੀ।
37,000 ਦੇ। ਅੱਛਾ, 1000 ਘੱਟ 40 ਦੀ।
ਇਹ ਕਿਹੜੀ ਗੱਲ ਦੇ ਦਾਂਗੇ ਭਾਜੀ, ਕਿਹੜੀ ਗੱਲ ਆ, ਨਾ ਨਹੀਂ ਕਰਨੀ।
ਆਇਸ਼ਾ 37 ਦੀ ਆਫਰ ਲਾਤਾ ਵੀਰ ਨੇ। ਆ ਵੇਖ ਲਓ, ਵੱਛੀ ਪਿੱਛੇ ਆ, ਵੱਛੀ ਸਾਹੀਵਾਲ ਦੀ ਤੇ ਵੈੜ ਆਪ ਸਾਹੀਵਾਲ ਨਾਲ ਕ੍ਰੋਸ ਆ।
ਕ੍ਰੋਸ ਆ।
ਠੀਕ ਆ।
ਥੋੜੀ ਕ੍ਰੋਸ ਇਹ ਵੱਛੀ, ਪਰ ਪਿਓਰ ਆ ਗਈ ਗਾੜੀ।
ਹਾਂ, ਪਿਓਰ ਵੱਛੀ।
ਵੱਛੀ ਪਿਓਰ ਆ ਗਈ ਉਹ।
ਤੇ ਵੀਰ ਕੋ ਉਦਾਂ ਵੀ ਡੰਗਰ ਆਉਂਦੇ ਜਾਂਦੇ ਹੀ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਵੀਰ ਨੂੰ ਫੋਨ ਲਾ ਲਿਓ ਤੇ ਵੀਡੀਓ ਕਰ ਦਿਓ ਸ਼ੇਅਰ।
ਠੀਕ।